ਹਾਏ ਰੱਬਾ, ਸਾਡਾ ਕੱਪਬੋਰਡ ਪੱਟ ਕੇ ਬਾਹਰ ਮਾਰੇ ਇਹਨਾਂ ਨੇ, ਕਿੰਨੀ ਮਿਹਨਤ ਨਾਲ ਬਣਾਇਆ। ਘਰ ਦੀਆਂ ਰੌਣਕਾਂ ਆ ਗਈਆਂ। ਅੱਜ ਬੰਤ ਬਾਈ ਦੇ ਘਰ ਦਾ ਨਕਸ਼ਾ ਦੇਖਦੇ ਆਂ ਵੀ ਕਿੱਦਾਂ ਬਣਿਆ ਹੋਇਆ ਸਾਰਾ ਕੁਝ, ਕਿੱਧਰ ਕਿੱਧਰ ਕਿਆ ਏ। ਇੱਧਰ ਭੈਣ ਆ ਗਈ, ਭਤੀਜੀ ਆ ਗਈ, ਉੱਧਰ ਭੈਣ ਆ ਗਈ ਪਿਆਰ ਲੈ ਕੇ। ਹੂੰ ਅੱਜ ਵੀ ਬਹੁਤ ਕੰਮ ਹੈ ਤੇ ਅੱਜ ਸਾ- ਅੱਜ ਸਾਡੇ ਪਰਿਵਾਰ 'ਚ ਵਾਧਾ ਹੋਇਆ। ਉੱਪਰ ਦਿਖਾਉਂਦਾ ਸਾਨੂੰ ਕਿੱਦਾਂ ਵਾਧਾ ਹੋਇਆ। ਆ ਗਲਾਸ ਬਾਈ ਲਿਆਉਂਦਾ ਮੈਂ, ਪਾਣੀ ਲੈ ਕੇ ਗਏ ਉੱਪਰ। ਘਰ ਦੇ ਹਲੇ ਆਏ ਨਹੀਂ। ਬੰਤ ਬਾਈ ਇੱਧਰ ਮੈਨੂੰ ਫੋਨ ਕਰਦਾ, ਬੰਤ ਬਾਈ ਨੂੰ ਮੈਂ ਇੱਧਰ ਨੂੰ ਬੁਲਾਉਂਦਾ, ਮੈਂ ਕਿਹਾ ਤੂੰ ਮੇਰੇ ਘਰ ਨੂੰ ਆ ਜਾ। ਬੰਤ ਬਾਈ ਕਹਿੰਦਾ, ਮੈਂ ਕਿਹਾ, ਉਹ ਕਹਿੰਦਾ ਮੇਰੇ ਘਰ ਨੂੰ ਆ ਜਾ। ਹਾਂ, ਮਿਲ ਗਿਆ ਉੱਪਰ ਵਾਟਰ ਕੂਲਰ?
ਹਾਂ ਜੀ।
ਮਿਲ ਗਿਆ। ਗਲਾਸ ਗਲਾਸ ਵੀ ਹੈਗਾ।
ਗਲਾਸ ਵੀ ਹੈਗੇ।
ਤੇਰਾ ਉਂਝੋ ਕਿਹੜਾ ਲੱਗਿਆ?
ਬਰਫ਼ ਦੇ ਦਿਓ ਮੈਨੂੰ, ਬਰਫ਼ ਕਰ।
ਬਰਫ਼ ਜਿੰਨੀ ਮਰਜ਼ੀ ਕੱਢ ਲਾ ਬਾਹਰ ਨੂੰ ਤਰੀਕੇ ਨਾਲ। ਪਾਣੀ ਆਇਆ ਹੋਵੇ ਤੇ ਟੂਟੀ ਦਾ ਯਾਰ, ਇਹ ਚੱਲਦਾ ਹੁੰਦਾ ਇਸ ਟਾਈਮ ਯਾਰ। ਹਾਂ ਚੱਲਦਾ। ਬਸ ਉਹਨੂੰ ਭਰ ਕੇ ਉਹਨੂੰ ਭਰ ਕੇ ਭਰ ਰੱਖ ਦੇਵਾਂ। ਇਹ ਤਾਂ ਬਾਲਣੇ ਬਾਈ, ਇਹ ਕਿਹੜੇ ਕਿਸੇ ਨੇ ਲੈਣੀ ਆ ਇਹ।
ਹਾਂ,
ਹਾਲਾ ਵਿੱਚ ਤੇ ਐਨ ਪੂਰਾ ਚੱਕਤਾ ਕੰਮ ਆਹ ਆਹ ਲੈ।
ਖਾਲੀ ਹੋਈਆਂ ਪਈਆਂ ਜਮੇ।
ਹਾਂ ਹਲੋ ਜੀ, ਸਾਡਾ ਪਰਿਵਾਰ ਹੋਰ ਵੱਡਾ ਹੋ ਗਿਆ।
ਹਾਂ ਜੀ।
ਇਹ ਇੱਟਾਂ ਕਿੱਥੇ ਲਾਈਏ ਯਾਰ ਫਿਰ? ਇਹ
ਦੱਸੋ ਤੁਸੀਂ।
ਇਹ ਥੱਲੇ ਲਾਉਣੀਆਂ ਪੈਣੀਆਂ। ਇੱਕ ਮੈਨੂੰ ਹੋਰ ਸਕੀਮ ਦੇ ਯਾਰ, ਇੱਧਰ ਆ, ਚੱਲ ਥੱਲੇ ਆ ਬਸ, ਥੱਲੇ ਤੇ ਥੱਲੇ ਤੇ ਪਤਾ ਲੱਗ ਸਮਝਣ ਸਮਝਣ ਲੱਗਣੀ ਹੈ। ਮਿਸਤਰੀ ਆ ਕੇ ਖੜਦਾ ਨਹੀਂ ਹੈਗਾ, ਬਾਈ ਜੀ ਨਾਲੇ ਸਲਾਹ ਕਰਨੀ ਪੈਂਦੀ ਮੈਨੂੰ। ਜਿਹੜੀ ਇਹ ਸਾਹਮਣੇ ਵਾਲੀ ਕੰਧ ਹੈ, ਇਹ ਕਿੱਥੇ ਤੱਕ, ਉਹ ਤੱਕ ਛੱਡ ਲਈਏ ਕਿ ਇੱਥੇ ਤੱਕ ਛੱਡੀਏ ਯਾਰ?
ਹਾਂ ਜੀ।
ਹੁਣ ਆਪਣਾ ਭਰਤ ਵੀ ਪੈਣਾ ਇੱਥੇ।
ਇਹ ਤਾਂ ਇਹ ਤਾਂ ਬਗਲ ਹੀ ਛੱਡਣਾ ਤੁਸੀਂ, ਬਗਲ ਹੀ ਛੱਡਣਾ।
ਹਾਂ ਹਾਂ ਹਾਂ,
ਬਗਲ ਤਾਂ ਫਿਰ ਆ ਇੱਥੇ ਤੱਕ ਠੀਕ ਹੈ।
ਤੇ ਸਾਲੀ ਸਾਰੇ ਢਾਹ ਕੇ ਦੁਬਾਰੇ ਬਣਾ ਲਈਏ ਇਹ।
ਕੰਧ ਮਜ਼ਬੂਤ ਆ, ਢੋਣ ਦਾ ਫਾਇਦਾ ਨਹੀਂ ਕੋਈ, ਇਹਨਾਂ ਦੀ ਕੰਧ ਨੂੰ ਨੁਕਸਾਨ ਪਹੁੰਚੂਗਾ, ਉਹਦਾ ਕੋਈ ਚੱਕਰ ਨਹੀਂ।
ਹਾਂ
ਫਿਰ ਤੁਹਾਨੂੰ ਇਹਨਾਂ ਦੀ ਵੀ ਕੰਧ ਵਿੱਚ ਬਣਾਉਣੀ ਪੈ ਜਾਣੀ, ਕਿਉਂ ਹੁਣ ਤਾਂ ਨਹੀਂ ਉਹ ਥੱਲੇ ਤੇ ਪੱਕੀ ਹੋਈ ਵੀ।
ਹਾਂ
ਮੇਨ ਹੁੰਦਾ ਵੀ ਥੱਲੇ ਕੰਧ ਦਬ ਗਈ ਜਾਂ ਤੇੜ ਆ ਗਈ ਹੈ, ਕੰਧ 'ਚ ਕਿਤੇ ਤੇੜ ਨਹੀਂ ਦਿਖ ਰਹੀ
ਹਾਂ ਹਾਂ, ਚਲ ਫਿਰ ਬਾਅਦ ਚ ਦੇਖਦੇ ਫਿਰ ਯਾਰ।
ਨਾ ਦਬੰਦੀ ਹੈ।
ਹਾਂ ਹਾਂ
ਜਿਹੜੀ ਦਬੀ ਵੀ ਆ ਉਹ ਕੱਢ ਦੇਣੀ ਅਸੀਂ।
ਹਾਂ ਹਾਂ, ਮੈਂ ਕਹਿੰਦਾ ਫਿਰ ਇਹ ਸਾਲੀ ਜੇ ਆਪਾਂ ਦੁਬਾਰੇ ਬਣਾ ਲਾਂਗੇ, ਸਾਲੀ ਵਧੀਆ ਸਾਫ਼ ਬਣ ਜੂਗੀ ਯਾਰ ਫਿਰ। ਚੱਲ ਦੇਖ ਲੈਂਦੇ ਹਾਲੇ, ਪਹਿਲਾਂ ਆਹ ਕਰਦੇ ਹਾਂ।
ਪਤਾ ਕਿਆ ਕਰਵਾਇਓ, ਮੇਰੀ ਗੱਲ ਸੁਣੋ ਤੁਸੀਂ।
ਹਾਂ ਹਾਂ
ਇੱਕ ਤਾਂ ਜਿਹੜੀ ਆਹ ਕੰਧ ਆ, ਆਹ ਕੰਧ ਪੂਰੀ ਉਹ ਸਹੀ ਹੈ, ਇਹਦਾ ਪਲਸਤਰ ਬੋਦਾ ਹੋਇਆ ਵਾ, ਕੰਧ ਸਹੀ ਹੈ, ਬੋਦਾ ਆ ਪਲਸਤਰ, ਠੀਕ ਹੈ ਤਾਂ ਨਹੀਂ?
ਹਾਂ ਹਾਂ ਹਾਂ, ਪਲਾ ਕੰਧ ਸਹੀ, ਪਲਸਤਰ ਬੋਦਾ। ਹਾਂ ਹਾਂ ਹਾਂ,
ਮਿਸਤਰੀ ਨੂੰ ਕਹਿ ਕੇ ਪਲਸਤਰ ਦੁਬਾਰਾ ਕਰਵਾ ਲਿਓ ਇਹਦੇ, ਪਲਸਤਰ ਦੁਬਾਰਾ ਕਰਵਾ ਲਿਓ।
ਇਹ ਕਰਾ ਲਾਂਗੇ, ਪਲਸਤਰ ਦੁਬਾਰੇ ਕਰਾ ਲਾਂਗੇ। ਹਾਂ ਹਾਂ ਹਾਂ
ਜੇ ਹੁਣ ਤੁਸੀਂ ਆਹ ਕੰਧ ਦਾ ਕੰਮ ਛੇੜੂਗੇ, ਠੀਕ ਹੈ ਤਾਂ ਨਹੀਂ, ਇਹਦਾ ਕੰਮ ਦੁੱਗਣੇ ਤਿੱਗਣੇ 'ਚ ਤੁਹਾਨੂੰ ਪੈ ਜਾਣਾ,
ਹਾਂ ਹਾਂ ਹਾਂ, ਉਹੀ ਤਾਂ ਕਹਿੰਦਾ ਫਿਰ ਢਾਹ ਕੇ ਦੁਬਾਰੇ ਬਣਾਉਂਗਾ, ਉੱਥੇ ਹੀ ਕੰਮ ਜ਼ਿਆਦਾ ਨਾ ਫਿਰ।
ਕਿਉਂ ਕੰਧ ਮਜ਼ਬੂਤ ਹੋਈ ਵੀ ਹੈ, ਕੰਧ ਫੁੱਲ ਮਜ਼ਬੂਤ ਆ।
ਹਾਂ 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 ਹਾਂ,
ਹੁਣ ਆਹ ਅਠਾਰਾਂ ਇੰਚੀ ਕੰਧ ਆ।
ਅਠਾਰਾਂ ਇੰਚ ਆ ਪਿੱਛੇ, ਉਹ ਤੋਂ ਬਾਅਦ ਨੌ ਇੰਚੀ ਆ।
ਹਾਂ,
ਉਧਰ ਉਹਨਾਂ ਦੇ ਵੀ ਨਾਲ ਪੜਦੀ ਹੋਈ ਹੋਈ ਮੇਰੇ ਖਿਆਲ ਚ, ਜਿਹੜਾ ਉਹਨਾਂ ਦਾ ਬਾਥਰੂਮ ਦਾ।
ਉੱਪਰ ਤੇ ਆ ਪੜਦੀ, ਥੱਲੇ ਨੌ ਇੰਚੀ ਵਾ ਸਾਰੀ, ਥੱਲੇ ਨੌ ਇੰਚੀ ਵਾ ਕੰਧ, ਇਹ ਮਜ਼ਬੂਤ ਕੰਧ ਆ।
ਅੱਛਾ, ਹਾਂ ਹਾਂ ਹਾਂ, ਨਾ ਹੈ ਤਾਂ ਇੱਥੇ ਤੱਕ ਆਹ ਸਿੰਗਲ ਪੜਦੀ ਇਹ, ਥੱਲੇ ਤੱਕ ਫਿਰ ਉਹ ਤਾਂ ਪਿੱਛੇ ਸਾਰੀ ਨੌ ਅਠਾਰਾਂ ਇੰਚੀ ਆ। ਇਹ ਇਹ ਤੋਂ ਬਾਅਦ ਅਠਾਰਾਂ ਇੰਚੀ ਆ ਫਿਰ।
ਨਹੀਂ।
ਤੁਸੀਂ ਐਂ ਕਰ ਲਓ, ਮਾੜਾ ਮੇਰਾ ਨੰਬਰ ਲੈ ਲਓ ਆਪਣੇ ਕੋਲ। ਮੈਂ ਉਹ ਤਾਂ ਬਾਈ ਬੰਤ ਬਾਈ ਕੋਲ ਜਾਇਆ, ਮੈਨੂੰ ਫੋਨ ਕਰ ਜੇ ਕਿਸੇ ਚੀਜ਼ ਦੀ ਲੋੜ ਹੋਈ। ਬੰਤ ਬਾਈ ਦੇ ਘਰ ਆ ਗਿਆ। ਅੱਜ ਬੰਤ ਬਾਈ ਦੇ ਘਰ ਦਾ ਨਕਸ਼ਾ ਦੇਖਦੇ ਆ ਵੀ ਕਿੱਦਾਂ ਬਣਿਆ ਹੋਇਆ ਸਾਰਾ ਕੁਝ, ਕਿੱਧਰ ਕਿੱਧਰ ਕਿਆ ਏ, ਕਿੰਨੇ ਬਾਈ ਕਿੰਨੇ ਦਾ, ਕਿੱਥੇ ਕਿੱਥੇ ਰੂਮ ਹੈ। ਫਿਰ ਮੈਂ ਆਪਣੇ ਵਾਲਾ ਨਾਲ ਕੰਪੇਅਰ ਕਰੂੰਗਾ। ਲੈ ਇੱਧਰ ਨਾਲ ਮੇਨ ਐਂਟਰਸ ਇੱਕੋ ਰੱਖੀ ਬਾਈ ਨੇ, ਹੋਰ ਕੋਈ ਨਹੀਂ ਹੈ ਵੀ ਹੋਰ ਕਿਤੇ ਨੂੰ ਘਰ ਨੂੰ ਐਂਟਰੀ ਹੋਵੇ। ਨਾ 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 ਦੋ ਹੈ, ਇੱਕ ਆ ਵੀ ਹੈ, ਆਹ ਗੈਸਟ ਰੂਮ ਜਿੱਥੇ ਕੋਈ ਬੰਦਾ ਆਇਆ ਗਿਆ। ਆਹ ਆਪਣਾ ਸਿੱਧਾ ਹੀ ਹਾਲ 'ਚ ਬਰਾਂਡੇ 'ਚ ਆਹ ਮੇਨ ਹਾਲ ਬੈਠਣ ਬੁੱਠਣ ਵਾਸਤੇ, ਇੱਧਰ ਆ ਗੈਸਟ ਵਾਸਤੇ ਕੋਈ ਆਇਆ ਗਿਆ ਮਿਲਿਆ, ਉੱਥੇ ਹੀ ਵਾੜਿਆ, ਉੱਥੇ ਹੀ ਬਾਹਰ ਕੱਢਤਾ। ਆਹ ਰਸੋਈ ਆ ਗਈ। ਜਿੱਦਾਂ ਮੈਂ ਚਾਹੁੰਦਾ ਵੀ ਜਿੱਦਾਂ ਨਾ ਰਸੋਈ ਮੈਂ ਚਾਹੁੰਦਾ ਸੀ ਇੱਦਾਂ ਵੀ ਜੇ ਘਰ ਦੀ ਲੇਡੀਜ਼ ਖੜ੍ਹੀ ਹੋਵੇ ਤਾਂ ਸਾਰਾ ਵਿਹੜਾ ਇੱਥੇ ਨੂੰ ਦਿਖੇ। ਆ ਜਿੱਥੋਂ ਉੱਥੋਂ ਸਾਹਮਣੇ ਮੈਂ ਐਂਟਰ ਹੋ ਕੇ ਆਇਆ, ਇੱਦਾਂ ਹੀ ਆ ਮੈਂ ਬਣਾਉਣੀ ਰਸੋਈ 'ਚ ਵੀ ਸਾਰਾ ਕੁਛ ਦਿਖੇ ਇੱਥੇ ਦੇ ਘਰ ਦਾ। ਇੱਥੇ ਤੇ ਇੱਥੇ ਖਾਣਾ ਬਣਾਉਂਦੀ ਤਾਂ ਇੱਧਰ ਆ ਬਰਾਂਡਾ ਦਿਖੇ ਸਾਰਾ। ਇੱਦਾਂ ਚਾਹੁੰਦਾ ਤੇ ਮੈਂ ਰਸੋਈ ਵੀ ਇੱਦਾਂ ਹੋਵੇ, ਇੱਧਰ ਵੀ ਸਾਰਾ ਕੁਛ ਦਿਖੇ ਅਤੇ ਇੱਧਰ ਵੀ ਦਿਖੇ। ਆਹ ਪੌੜੀ ਚੜ੍ਹਾਤੀ ਉੱਪਰ ਨੂੰ ਘੁਮਾ ਕੇ ਉੱਪਰ ਨੂੰ। ਆਹ ਉਹ ਥੋੜ੍ਹਾ ਸਟੋਰ ਰੂਮ ਜਿਹਾ ਬਣਾ ਤਾ ਬਾਈ ਨੇ। ਅਤੇ ਇੱਕ ਆਹ ਰੂਮ ਹੈ, ਇੱਕ ਉਹ ਰੂਮ ਹੈ, ਇੱਕ ਆਹ ਬਾਥਰੂਮ। ਬਾਈ ਦੋ ਰੂਮ ਦੋਏ ਬਣਾਏ ਹੋਏ ਆ, ਰੂਮ ਦੋਏ ਨਹੀਂ ਹੈ।
ਹੈਂ? ਦੋਏ ਰੂਮ ਆ,
ਅੱਛਾ
ਦੋਏ ਰੂਮ, ਪਰ ਇੱਕ ਉਹ ਨਕਸ਼ੇ 'ਚ ਆਪਾਂ ਨੇ ਪਾਇਆ ਨਹੀਂ ਹਜੇ।
ਠੀਕ ਹੈ ਠੀਕ ਹੈ, ਅਸੀਂ ਤਿੰਨ ਕਹਿੰਦੇ ਹਾਂ।
ਇੱਕ ਬਾਥਰੂਮ ਤੋਂ ਉੱਪਰ ਆ।
ਉੱਪਰ ਬਣਨਾ, ਇਹਦੇ ਉੱਪਰ ਬਣਨਾ ਜਿਹੜਾ।
ਹੂੰ ਹੂੰ ਹੂੰ।
ਅੱਛਾ ਪਾਇਆ ਨਹੀਂ ਉੱਪਰ, ਠੀਕ ਹੈ।
ਇੱਕ ਬਾਥਰੂਮ ਹੈ, ਇੱਕ ਰੂਮ ਆ।
ਕਿੰਨੇ ਬਾਈ ਕਿੰਨੇ 'ਚ ਬਣਿਆ ਘਰ ਫਿਰ ਇਹ?
ਇਹ ਯਾਰ ਜ਼ਿਆਦਾ ਨਹੀਂ ਹੈਗਾ, ਅਠਾਰਾਂ ਸਤਾਰਾਂ ਅਠਾਰਾਂ ਸੌ ਫੁੱਟ ਹੈ ਸਾਰੇ।
ਪੰਦਰਾਂ ਸੌ ਫੁੱਟ ਏਰੀਆ, ਸਤਾਰਾਂ ਅਠਾਰਾਂ ਸੌ ਫੁੱਟ ਏਰੀਆ ਸਕੁਅਰ ਫੁੱਟ 'ਚ। ਠੀਕ ਹੈ, ਕਾਫੀ ਵੱਡਾ ਫਿਰ ਵੀ ਹਾਲ ਤੇਰਾ ਬਹੁਤ ਖੁੱਲ੍ਹਾ।
ਹਾਂ।
ਹੂੰ। ਬੰਤ ਬਾਈ ਨਾਲ ਬਹੁਤ ਡੂੰਘੀਆਂ ਵਿਚਾਰਾਂ ਕੀਤੀਆਂ ਵੀ ਇੱਦਾਂ ਇੱਦਾਂ ਇੱਦਾਂ। ਬੰਤ ਬਾਈ ਨੇ ਵੀ ਦੋ ਕਮਰੇ ਉੱਪਰ ਪਾ ਲੈਣੇ ਫਿਰ, ਕਹਿੰਦਾ ਬੱਚਿਆਂ ਵਾਸਤੇ, ਤੇ ਥੱਲੇ ਦੋ ਬੱਚਿਆਂ ਵਾਸਤੇ, ਦੋ ਉੱਪਰ ਕੱਢ ਦੇਣੇ ਵੀ ਦੋਨੇ ਉੱਪਰ। ਆਉਣ ਵਾਲੇ ਫਿਊਚਰ, ਜਿੱਦਾਂ ਫਿਊਚਰ ਸੋਚਦੇ ਆ ਫਿਰ। ਖੁੱਲ੍ਹਾ ਡੁੱਲਾ ਬਹੁਤ ਆ ਬਾਈ, ਦੇਖਿਆ ਵਿਹੜਾ ਸਾਰਾ ਐਨ। ਇੱਧਰ ਇਹਦੇ ਭਾਈ ਦਾ ਘਰ ਆ ਫੌਜੀ ਦਾ, ਦਰਸ਼ਨ ਫੌਜੀ ਦਾ। ਝੱਡੇ ਘਰ, ਹਾਲੇ ਘਰਾਂ ਕੋਈ ਨਹੀਂ ਹੈਗਾ। ਮੈਂ ਉਹਨਾਂ ਨੂੰ ਨੰਬਰ ਦੇ ਆਇਆ ਤਾਂ ਬਾਈਆਂ ਨੂੰ ਮੈਂ ਮੈਂ ਜੇ ਲੋੜ ਹੋਈ ਤਾਂ ਮੈਨੂੰ ਫੋਨ ਕਰ ਲਿਓ। ਘਰ ਦੀਆਂ ਰੌਣਕਾਂ ਆ ਗਈਆਂ, ਘਰ ਦੀਆਂ ਰੌਣਕਾਂ ਆ ਗਈਆਂ।
ਅਮਰੂਦ ਵੀ ਲੈਂਦੇ ਜਾਂ ਮੈਂ ਰੱਖਾਂ ਜਾ ਕੇ ਸਮਾਨ। ਮੈਂ ਕਿਹਾ
ਮੈਂ ਕਿਹਾ ਗੱਡੀ ਨਹੀਂ ਠਾਉਣ ਗਿਆ।
ਉਹ ਉਹ ਤਾਂ ਕੁੱਤੀ ਖੜਾ ਹਲੇ।
ਕਿੱਥੇ?
ਉਹ ਬਾਹਰ ਖੜੀ ਗੱਡੀ। ਹੋਰ ਤਾਂ ਨਹੀਂ ਸਮਾਨ ਲੈ ਕੇ ਲੈ ਕੇ ਲੈ ਕੇ ਲੈ ਕੇ
ਨਹੀਂ ਮੋੜਦਾ। ਨਹੀਂ, ਪਾਣੀ ਦੀ ਵਾਟਰ ਕੂਲਰ ਭਰਤਾ।
ਵਾਟਰ ਕੂਲਰ ਨਹੀਂ ਭਰਿਆ ਹੋਇਆ, ਹੁਣੇ ਆਈ ਉਹ ਟੁੱਟੀ ਹਲੇ ਯਾਰ।
ਓਹੋ,
ਕਰੀ ਕਰੀ ਚੱਲ, ਭਰ ਲੈ ਭਰ ਲੈ ਯਾਰ।
ਉਹਨਾਂ ਦਾ ਵਾਟਰ ਕੂਲਰ ਭਾਈਆਂ ਦਾ
ਭਾਈਆਂ ਦੇ ਉੱਪਰੇ ਪਿਆ ਕੋਠੇ ਪਰ ਉਹਨਾਂ ਦਾ ਵੀ।
ਨਾ ਭਰ ਲੈ ਗਏ ਉਹ ਕਿ ਨਹੀਂ?
ਉਹ ਵਾਟਰ ਕੂਲਰ ਪਾਣੀ ਹੈਗਾ ਭਾਈ ਪੂਰਾ ਉੱਪਰ, ਪਾਣੀ ਹੈਗਾ ਤੇ ਪੂਰਾ। ਚਾਹ ਆ ਗਏ ਬਸ, ਚਾਹ ਬਣਦੀ ਬਸ।
ਨਹੀਂ, ਪਾਣੀ ਭਰ ਲੈ ਗਏ,
ਪਾਣੀ ਭਰ ਲੈ ਗਏ ਹੋਣੇ ਆ। ਬਰਫ ਬਰਫ ਦੇ ਦਿੱਤੀ ਤੀ ਮੈਂ।
ਬਰਫ ਦੇਤੀ ਤੀ।
ਹਾਂ,
ਤੁਸੀਂ ਨਹੀਂ ਆਪਣਾ ਪਾਣੀ ਭਰਿਆ?
ਤੁਹਾਡੇ ਹੱਥ ਦਾ ਹੀ ਪਾਣੀ ਚੰਗਾ ਲੱਗਦਾ ਮੈਨੂੰ।
ਉਹ ਸਮਾਨ ਕਿੱਥੇ ਗਿਰਿਆ ਹੇਠਾਂ?
ਦੁੱਧ ਆ ਗਿਆ ਆ, ਪਾਣੀ ਲੈ ਕੇ ਆਏ ਉੱਥੇ ਤੇ।
ਮੈਂ ਪਾਣੀ ਨਹੀਂ ਫਿਲਟਰ ਕਰਾ, ਫਿਲਟਰ ਨਹੀਂ ਨਾ ਹੈਗਾ।
ਅੱਛਾ ਅੱਛਾ, ਫਿਲਟਰ ਵਾਲਾ ਪਾਣੀ ਲੈ ਕੇ ਆਏ ਆ। ਮੈਂ ਸਮਝ ਗਿਆ ਵੀ ਚੱਕਰ ਕੁਝ ਨਾ ਕੁਝ ਹੈ। ਸਾਡਾ ਨਾ ਜਿਹੜਾ ਅੰਦਰਲਾ ਫਿਲਟਰ ਬੰਦਾ ਪਾਣੀ ਵਾਲਾ, ਇਹ ਪਾਣੀ ਦੇ ਬੋਤਲਾਂ ਭਰ ਲਿਆ ਉੱਥੇ ਤੇ।
ਹਾਏ, ਅਮਰੂਦ ਲੈ ਕੇ ਆਈ ਹਾਂ ਥੋੜੇ ਤੇ ਰਾਤ ਅਸੀਂ।
ਅਮਰੂਦ ਪੁਰਾਣੇ ਕਿ ਨਵੇਂ ਇਹ? ਬੱਸੇ ਬੱਸੇ ਚ ਲੱਗਦੇ ਆ।
ਨਹੀਂ ਫਿਰ।
ਚਾਹ ਬਣਾਓ।
ਹਾਂਜੀ।
ਠੀਕ ਆ ਬਾਈ, ਠੀਕ ਆ। ਚਾਹ ਬਣਾ ਕੇ ਵੀ ਦੋ ਦੋ ਚਮਚੇ ਵਿੱਚ ਪਾ ਦਾਂਗੇ। ਪਤਾ ਉਹ ਪਤਾ ਕੀ ਹੁੰਦਾ, ਗਰਮੀ 'ਚ ਕੰਮ ਕਰਦੇ ਨਾ, ਸ਼ੂਗਰ ਲੈਵਲ ਡਾਊਨ ਹੁੰਦਾ ਉਹਦੇ ਨਾਲ, ਸ਼ੂਗਰ ਚੀਨੀ ਜ਼ਿਆਦਾ ਪਾਉਣੀ ਪੈਂਦੀ ਨਾ।
ਹਾਂ, ਚਲ ਕੋਈ ਨਾ, ਹੋਰ ਤੇਜ਼ ਕਰ ਦੂੰਗੀ ਮੈਂ।
ਹੂੰ ਆ ਮੈਡਮਾਂ ਵੀ ਨਾਲ ਵਾਲੇ ਤੇਜ਼ ਪੀਂਦੀਆਂ, ਨਾਲ ਵਾਲੀ ਮੈਡਮਾਂ ਤੇਜ਼ ਪੀਂਦੀਆਂ ਪਾਣੀ, ਜਿਹੜੇ ਤੁਹਾਡੇ ਰਿਸ਼ਤੇਦਾਰ ਨਾਲ ਆਏ ਹੋਏ ਆ।
ਮਿੱਠਾ ਤਾਂ ਨਾਰਮਲ ਹੀ ਪੀਂਦੇ ਆ।
ਨਾ ਕਿੰਨੇ ਬੰਦੇ ਆ?
ਚਾय ਮੇ
ਕਿੰਨੇ ਬੰਦੇ ਕਿੰਨੇ?
ਚਾਰ ਹੈ
ਇਹਨਾਂ ਦੇ ਤਾਂ ਨਾਰਮਲ ਹੀ ਰੱਖਿਆ ਜੀ।
ਨਾਰਮਲ, ਉਹਨੂੰ ਬਾਅਦ ਚ ਘੋਲ ਦਿਓ ਜੀ। ਹੋਰ ਹੈ ਜੀ, ਮੀਠਾ ਜ਼ਿਆਦਾ ਪੀਣਾ ਹੈ? ਹੈ ਬਹਿਨ ਜੀ, ਮੀਠਾ ਜ਼ਿਆਦਾ ਪੀਤੇ ਹੋ?
ਜ਼ਿਆਦਾ ਹੀ ਪਾ ਦਿੰਦੀ ਆ। ਫਿਰ ਤੁਸੀਂ ਇੱਕ ਮਿੰਟ, ਤੁਸੀਂ ਸਮਾਨ ਚੱਕਿਆ ਵੀ ਨਹੀਂ ਹੈਗਾ ਜਿਹੜਾ ਗਿਰ ਗਿਆ
ਓਏ ਮੇਰੀ ਸ਼ੰਭੂ ਆ ਗਈਆਂ, ਸ਼ੰਭੂਆਂ ਪੁੱਤ ਆ ਗਈਆਂ, ਸ਼ੰਭੂਆਂ।
ਹੈ।
ਘਰ ਕਿੱਥੇ? ਘਰ ਤੋੜਤਾ। ਇਹ ਰੋਂਦੀ ਕਾਹਤੇ ਆ ਫਿਰ ਤੂੰ?
ਹਾਏ ਮਰ ਜਾ, ਘਰ ਕਿਹਨੇ ਤੋੜਤਾ?
ਘਰ ਤੋੜਤਾ।
ਹਾਏ, ਹੁਣ ਕਿੱਥੇ ਸ਼ੁਭੂ ਦੇ ਘਰ ਚਲ ਜਾਣਾ ਸੀ ਮੈਂ ਪੈਣ।
ਹਾਂ ਸ਼ੰਭੂ, ਤੇਰੇ ਘਰ ਚੱਲੀਏ ਅਸੀਂ, ਸਾਨੂੰ ਰੱਖ ਲੂੰਗੇ? ਹਾਂ ਸ਼ੰਭੂ, ਬਜਾ
ਲੱਗ ਲੂਗੀ ਸ਼ੁਭੂ ਤੇਰੇ ਕੋਲ ਭੇਜੇ ਕਰੀਏ?
ਤੇਰੇ ਹੈ ਚੱਲੀਏ, ਚਲੋ ਚਲੋ ਚੱਲੀਏ, ਤੇਰੇ ਤੇਰੇ ਤੁਹਾਡੇ ਘਰ ਨੂੰ ਚੱਲੀਏ, ਚੱਲੀਏ, ਚਲੋ ਚਲੋ ਇਹਦੇ ਘਰ ਨੂੰ ਚਲੋ।
ਕਹਿੰਦੀ ਹਾਂ। ਚਲੋ ਚਲੀਏ, ਚਲੋ ਚਾਹ ਪੀਣ ਚਲੀਏ।
ਚਾਹ ਪੀਉਂ ਪਿਲਾਉਂਗੀ?
ਚਾਹ ਪਾਉਂਗੇ?
ਹੈ ਚਾਹ ਪਿਲਾ ਦੂੰ ਨਾ?
ਨਾ,
ਰਹਿਣ ਆ ਜਾਓ, ਚਾਹ ਨਹੀਂ ਪਿਲਾਉਣੀ ਹੈ। ਇੱਧਰ ਮੇਰੇ ਵੱਲ ਨੂੰ ਦੇਖ ਇੱਕ ਵਾਰੀ, ਇੱਧਰ ਦੇਖ
ਸ਼ੁਭੂ ਕੋਲ ਪੈ ਜੇ ਕਰਨਾ ਸੀ।
ਘਰ ਕਾਹਤੇ ਤੋੜਦਾ?
ਤੇ ਸਤਿ ਸ਼੍ਰੀ ਅਕਾਲ ਬੁਲਾ ਦੇ ਤੇ ਮੈਨੂੰ ਇੱਧਰ। ਤੈਨੂੰ ਦੇ ਇੰਨੇ ਤੈਨੂੰ ਦੇਖਣੇ ਵਾਲੇ ਚਾਹਣੇ ਵਾਲੇ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਬੁਲਾ ਦੇ, ਚੱਲ। ਸਤਿ ਸ਼੍ਰੀ ਅਕਾਲ ਬੁਲਾ ਦੇ।
ਬਹੁਤ ਸੋਹਣੀ ਸਤਿ ਸ੍ਰੀ ਅਕਾਲ ਬੁਲਾਉਂਦੀ। ਆਏ ਓਏ,
ਸਤਿ ਸ੍ਰੀ ਅਕਾਲ। ਓ ਬਈ ਚੱਲ ਇੱਕ ਐਂ ਕਰਦੇ, ਵਿੱਕੀ ਨੂੰ ਹਾਕ ਮਾਰ ਦੇ, ਮੈਂ ਤੈਨੂੰ ਛੱਡ ਦੂੰਗਾ।
ਦੁਬਾਰਾ ਬੁਲਾਈ ਪੁੱਤ।
ਨਹੀਂ ਮੈਂ ਤੈਨੂੰ ਕੁਝ ਕਹੂੰਗਾ ਨਹੀਂ ਫਿਰ। ਇੱਕ ਵਿੱਕੀ ਨੂੰ ਹਾਕ ਮਾਰ ਦੇ ਬਸ, ਇੱਕ ਵਿੱਕੀ ਨੂੰ ਹਾਕ ਮਾਰ ਦੇ, ਮਾਰ ਦੇ ਹਾਕ, ਮਾਰੀ ਮਾਰੀ ਹਾਕ, ਜਦ ਜਦੋਂ ਤੈਨੂੰ ਛੱਡ ਦੇਣਾ ਮੈਂ, ਟੌਫੀ ਦਊਂਗਾ ਤੈਨੂੰ।
ਮਾਰ ਦੇ। ਫੇਰ ਚੱਲੀਏ, ਫਿਰ ਆਪਾਂ ਚੱਲੀਏ ਘਰ ਨੂੰ, ਟੌਫੀ ਖਾਣ ਚੱਲੀਏ ਫਿਰ।
ਚੱਲ ਹਾਕ ਮਾਰ ਦੇ, ਇਹ ਮਾਰੀ ਹਾਕ, ਇਹ ਕਰ ਵਿੱਕੀ ਮਾਰ, ਕਿਆ ਮਾਰ ਦੇ, ਮਾਰ ਦੇ।
ਇਹ ਤਾਂ ਉਹ ਕੰਮ ਹੈ, ਬਿੱਲੀ ਹੈ, ਪਤਾ ਨੀ ਕਬੂਤਰ ਜੇ ਕਹਿੰਦਾ ਅੱਖਾਂ ਮੀਚ ਕੇ ਬਹਿ ਜਾਂਦਾ, ਮੈਂ ਕਿਹੜਾ ਕਿ ਸੁਣਦੇ ਇਹ ਚੀਂ ਚੀਂ। ਉਹ ਜੁੱਤੀ ਕਰੇ ਸਾਡੀ ਸ਼ੱਬੂ ਦੀ ਚੀਂ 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 ਚੀਂ।
ਹਾਏ, ਕਿੰਨੇ ਸੋਹਣੇ। ਚੀਜੀ ਨਹੀਂ ਲੈਣੀ ਪੁੱਤ? ਚੀਜੀ,
ਚੀਜ਼ਾਂ ਨੀ ਲੈਣੀਆਂ।
ਬਸ ਚੀਜ਼ੀ ਲੈ ਕੇ ਆਈ ਮੰਮੀ, ਜਾ ਜਾ।
ਚੀਜੀ ਨਹੀਂ ਲੈਣੀ? ਮੈਂ ਚੀਜੀ ਲੈ ਆਈ ਤੇਰੇ ਵਾਸਤੇ। ਇਹ ਮਹਿਕ ਸ਼ੁੱਭੂ ਨੂੰ,
ਚੱਲ ਇੱਕ ਐਂ ਕਰ ਸ਼ੱਬੂ, ਉਹਨੂੰ ਮਹਿਕ ਵੀ, ਉਹਨੂੰ ਮਹਿਕ ਵੀਰ ਜੀ ਨੂੰ ਹਾਕ ਮਾਰ ਦੇ। ਚੱਲ ਇੱਕ ਕਿ ਮਹਿਕ ਵੀਰ ਜੀ।
ਇਹ ਸ਼ੁੱਭੂ ਨੂੰ ਉਹ ਟੋਕਰੀ ਲੈ ਕੇ ਦੇਈ।
ਐਡੇ ਐਡੇ ਬੜੇ ਲੱਖ ਦੀ ਹੋਇਆ ਕਰਦੀ ਸੀ ਉਹ।
ਨਿਆਣੇ ਨੂੰ ਫੋਨ ਤਾਂ ਦੇ ਦੇ।
ਲਓ ਜੀ ਭੈਣਾਂ,
ਨਿਆਣੇ ਖੋਲਦੇ ਵੀ ਨਹੀਂ ਤੇ ਹੈਗੇ ਉਹ।
ਇੱਧਰ ਭੈਣ ਆ ਗਈ, ਭਤੀਜੀ ਆ ਗਈ, ਉੱਧਰ ਭੈਣ ਆ ਗਈ ਪਿਆਰ ਲੈ ਕੇ।
Thank you.
ਹੂੰ
ਮੈਂ ਬਹੂ ਦੇ ਬੰਨ ਦਿੰਦੀ
ਹਾਂ
ਨਾ ਬਹੂ ਤਾਂ ਮੈਂ ਵੀ ਲੈ ਕੇ ਆਈ ਹਾਂ ਮੰਮੀ।
ਹਾਂ,
ਆਈ ਨਹੀਂ ਸੀ ਵਿਤਕਰਾ ਨਹੀਂ ਕਰੀਦਾ ਹੁੰਦਾ ਹੈਗਾ। ਚਾਹ ਪਾਣੀ ਤੇ ਇਹਨਾਂ ਨੇ ਹੀ ਦੇਣਾ, ਫਿਰ ਪੁੱਛਣਾ ਵੀ ਨਹੀਂ।
ਹਾਂ, ਵੀ ਚਾਹ ਪਾਣੀ ਤਾਂ ਸਾਨੂੰ ਇੱਥੇ ਹੀ ਮਿਲਣਾ ਏ।
ਚਾਹ ਪਾਣੀ ਤੇ ਇਹਨਾਂ ਨੇ ਹੀ ਦੇਣਾ, ਫਿਰ ਪੁੱਛਣਾ ਵੀ ਨਹੀਂ ਵੀ ਤੁਸੀਂ ਕਿਹੜਾ ਸਾਨੂੰ ਬੰਨ ਕੇ ਗਈਆਂ ਲੱਖੜੀਆਂ।
ਤੂੰ ਵੀ ਬੰਦ ਇੱਕ ਕਹਿਣਾ ਤੇ ਬੱਟਾ ਹਟਾ।
ਬੱਟੇ ਤਾਰ ਲਈ ਹੈ।
ਬਾਰੀ ਦਾ ਪੱਟਾ ਜਦੋਂ ਲਾ ਦੇਣਾ,
ਹਾਂ,
ਹਿਸਾਬ ਕਿਤਾਬ ਬਰਾਬਰ। ਚੱਕੋ ਖਾਓ।
ਮੇਲ ਸਿੰਘ ਤੇਰਾ ਆਇਆ ਕਿ ਨਾਲ?
ਇਹ ਉਹ ਹੀ ਦੂਰ ਗਿਆ।
ਉਹ ਬਾਬਿਆਂ ਕੋਲ ਨੂੰ ਗਏ ਹੋਏ ਆ।
ਅੱਛਾ, ਲੈ ਭਾਈ
ਭਾਈ, ਗਰਮੀ ਬਹੁਤ ਹੈ।
ਬਹੁਤ ਅਸੀਂ ਤਾਂ ਨਾ ਭੈਣ ਏਸੀ ਕਟਾਤਾ, ਰਾਤ ਨੂੰ ਨੀਂਦ ਨਹੀਂ ਆਉਂਦੀ ਹੈ।
ਸੱਚੀ ਗੱਲ ਹੈ।
ਚੱਲ ਤੂੰ ਕੰਮ ਸ਼ੁਰੂ ਕਰ, ਸਾਡੇ ਵੀ ਹੋਣ ਲੱਗੇ ਸ਼ੁਰੂ।
ਜੇ ਆਦਤ ਪੈ ਜੇ ਫੇਰ।
ਅੱਛਾ, ਬਸ ਚੱਕ ਦੋ ਫੱਟੇ ਤੁਸੀਂ ਵੀ ਨਾਲੇ ਨਾਲ।
ਬਸ ਸਾਡੇ ਵੀ ਸ਼ੁਰੂ ਹੈ।
ਤੁਹਾਡੇ ਸਾਰੇ ਤਾਂ ਭੈਣ ਬਾਹਰ ਨੂੰ ਲੰਘ ਗਏ ਨਿਆਣੇ ਸਾਰੇ।
ਆ ਅਸੀਂ ਵੀ ਤਾਂ ਚਲੀ ਜਾਣਾ ਤਾਂ ਮਕਾਨ ਤਾਂ
ਫਿਰ ਫਿਰ ਤੁਸੀਂ ਕਾਹਨੂੰ ਪੈਸੇ ਖਰਾਬ ਕਰਨੇ ਫਿਰ?
ਨਹੀਂ, ਮਕਾਨ ਤਾਂ ਜ਼ਰੂਰੀ ਆ, ਬੈਠਣਾ ਵੀ ਤਾਂ ਹੈਗਾ ਮੁੜ ਕੇ ਆ ਕੇ।
ਮਕਾਨ ਤਾਂ ਜ਼ਰੂਰੀ ਹੈ, ਬੈਠਣਾ ਨਹੀਂ।
ਬੈਠਣਾ ਨਹੀਂ, ਬਾਹਰ ਨੇ ਆ ਕੇ ਕਦੇ ਤਾਂ ਆਉਣਾ ਹੀ ਹੈ।
ਕੱਚੇ, ਹਾਂ, ਕੱਚੇ ਮਕਾਨ ਚ ਦੇਣਾ ਇੱਕ ਮਕਾਨ ਦੇ ਲੈ ਕੇ।
ਹਾਂ,
ਰੱਬ ਦਾ ਤਾਂ।
ਹੁਣ ਤੈਨੂੰ ਰੱਬ ਦਾ ਦਰਜਾ ਦੇ ਦੇਣਾ।
ਇੱਕ ਮੂੰਹ ਲਿਖਣ ਲੱਗੀ। ਲੈ ਭਾਈ,
ਹਾਂ, ਹੁਣ ਤੈਨੂੰ ਰੱਬ ਦਾ ਦਰਜਾ ਦੇਤਾ ਸੀ।
ਲੈ ਵੀ ਦੋ ਦੋ ਬੰਨ ਹੋ ਰਹੀਆਂ। ਲਾਈਟ ਭੱਜੀ ਹੋਈ ਹੈ
ਹਾਂਜੀ,
ਹੋਰ ਕੀ, ਅਸੀਂ ਆਏ ਲਾਈਟ ਭਜਾਤੀ ਬਹੂ ਨੇ।
ਇੱਥੇ, ਇਨਵੇਟਰ ਵੀ ਨਹੀਂ ਚੱਲਦਾ।
ਅਸੀਂ ਕਹਤੇ ਸੀ ਏਸੀ 'ਚ ਜਾ ਕੇ ਬਹਿਨੇ ਭਾਈ।
ਉਰੇ ਇਨਵੇਟਰ ਹੀ ਨਹੀਂ ਹੈਗਾ।
ਤੁਸੀਂ ਕਾਹਤੇ ਲਾਇਆ ਨਾ ਬੇਟਾ ਜੀ ਤਾਰ ਉਰੇ?
ਕੋਈ ਨਾ ਭੈਣ, ਉਹਨੂੰ ਗਾਹਾਂ ਗਾਹਾਂ ਨਾ ਮੈਂ ਤਾਂ ਉਹ ਲਵਾ ਦੇਣਾ, ਉਹ ਰੱਖੂੰਗਾ, ਕਿਆ ਕਹਿੰਦੇ,
ਸੋਲਰ ਸਿਸਟਮ।
ਖਾਈ ਹੈ ਦੋ ਚੱਕ ਲੈਣੇ।
ਸੋਲਰ ਸਿਸਟਮ ਲਵਾ ਦੇਣਾ।
ਹਾਂ, ਵਧੀਆ, ਦੋ ਚੱਕੋ ਹੁਣ।
ਨਹੀਂ ਬਸ ਬਹੁਤ
ਇਹ ਕੁੜੀ ਆ ਧਾਗੇ ਜੇ ਇਕੱਠੇ ਕਰਦੀ, ਇਹਨਾਂ ਦੇ ਸੂਈਆਂ ਜੀਆਂ ਨੂੰ ਵੱਜੀ ਜਾਵੇ। ਆ ਦੋ ਫੜਾ ਇਹਨਾਂ ਦੋ ਨੂੰ ਵਿੱਚ ਰੱਖ। ਅੱਗੇ ਝੱਗ ਵਾਲੀਆਂ ਹੋਇਆ ਕਰਦੀ ਦੀਆਂ।
ਬਣਾਓ ਬਹਿ ਕੇ ਉਹਨਾਂ ਨੂੰ ਸਿੱਖੋ, ਸਪੰਜ ਲੈ ਕੇ ਨਾ ਉਹਦੇ ਤੇ ਪੇਂਟ ਕਰਕੇ ਫਿਰ ਡੈਕੋਰੇਸ਼ਨ ਕਰੋ।
ਵੀ ਬਣਾ ਲੂੰਗਾ।
ਮੈਂ ਤਾਂ ਥੋੜੇ ਜਿਹੇ ਦਿੰਦੀ, ਮੈਂ ਤਾਂ ਜ਼ਿਆਦਾ ਦਿੱਤੇ ਹੀ ਨਹੀਂ।
ਦਿੱਤੇ ਨਹੀਂ ਹੈਗੇ
ਨਹੀਂ ਤੂੰ ਮੈਨੂੰ
ਬਾਕੀ ਸਾਰੀ ਲਾਈਨ ਢਾਲ ਲੈਣੇ।
ਮੈਂ ਤਾਂ ਥੋੜੇ ਥੋੜੇ ਹੀ ਦਿੱਤੇ ਆ। ਲੈ ਲੈ।
ਫਿਰ ਰਸੋਈ ਤਾਂ ਰਸੋਈ ਫਿਰ ਇੱਥੇ ਰਸੋਈ।
ਇਹ ਕਹਿੰਦੇ ਚ ਕਹਿੰਦੇ ਵੀਡੀਓ ਬਣਾ ਲੈ, ਪੈਸੇ ਦਿੰਦੇ ਦਿਖਾਉਂਦੇ ਨੇ, ਹੁਣ ਪੈਸੇ ਦਿੱਤੇ ਦਿਖਾਤੇ ਭਾਈ, ਪੰਜ ਪੰਜ ਸੌ ਰੁਪਏ ਦੇ ਦਿੱਤੇ।
ਲੋ ਜੀ, ਪੰਜ ਪੰਜ ਸੌ ਰੁਪਏ ਸਾਨੂੰ ਮਿਲਿਆ।
ਹਾਂ,
ਕਰਾਰਾ ਕਰਾਰਾ ਨੋਟ,
ਕਰਾਰੇ ਕਰਾਰੇ
ਕਰਾ ਲੈ ਕਰਾ ਲੈ ਨਾਲ।
ਇਹ ਡਬਲ ਉਹਦੇ ਵਿੱਚ ਚੱਲ ਜਾਣੇ ਆ।
ਗਾਂਧੀ, ਇਹ ਗਾਂਧੀ ਆ।
ਹਾਂ, ਇਹਦਾ ਇਹਦਾ ਹੈ ਭੈਣ, ਇਹ ਸਰਕਲ ਜਿਹਾ ਬਣ ਗਿਆ।
ਨਹੀਂ
ਹੂੰ।
ਇਹ ਆਪਣੇ ਆਪਣੇ ਪਿੰਡ ਗਈ ਸੀ, ਉੱਥੋਂ ਲਿਆਂਦੇ, ਉੱਥੇ ਲੈ ਕੇ ਤੁਹਾਨੂੰ ਦੇ ਦਿੱਤੇ।
ਹਾਂ,
ਹੁਣ ਤੁਸੀਂ ਲੈ ਕੇ ਤੁਹਾਡੇ ਉੱਧਰ ਆਉਣਾ ਰਿਸ਼ਤੇ ਉੱਥੇ ਉਹਨਾਂ ਨੂੰ ਦੇ ਦੇਣ।
ਹਲੇ ਬੂਆ ਆਈ ਵੀ ਉੱਧਰ, ਉੱਧਰ ਬੈਠੀ ਹੈ ਨੇਤਰ ਆ।
ਹਾਂ, ਅੱਛਾ, ਬੂਆ ਆਈ ਹੋਈ ਆ ਉਹ ਤਾਂ ਇਹਨਾਂ ਦੇ ਨੇਤਰ ਬਾਈ ਉਹਨਾਂ ਦੇ। ਅੱਛਾ ਅੱਛਾ, ਭੂਆ ਜੀ ਆਏ ਹੋਏ ਆ।
ਹਾਂ, ਉਹ ਆਊਗੀ ਰੋਟੀ ਪਾਣੀ ਖਾ ਕੇ, ਕਹਿੰਦੀ ਮੈਂ ਇੱਧਰ ਨੂੰ ਆਊਗੀ। ਉੱਧਰ ਤਾਂ ਰਾਉਂਡ ਕੱਢਦੀ ਆਉਂਦੀ ਐ।
ਕਰ
ਐਂਡ ਚ ਆਊਗੀ
ਹੈ ਭੈਣ,
ਵੀ ਚੱਕ
ਹੈ।
ਹੈ ਭੈਣ, ਇਹਨੇ ਤਾਂ ਮਠਿਆਈ ਵੀ ਬਚਾ ਲਈ।
ਹਾਂ,
ਕੱਲ ਮਠਿਆਈ ਵਾਲੇ ਡੱਬੇ ਆਏ ਦੋ, ਉਹੀ ਗਾਹਾਂ ਲੈ ਗਈ।
ਵਧੀਆ, ਮੈਂ ਨਹੀਂ ਖਾ ਪੀ ਹੁੰਦੀ ਬਾਈ,
ਫਿਰ ਠੀਕ ਹੈ, ਖਾ ਹੁੰਦੀ ਹੈ,
ਮਿੱਠਾ ਖਰਾਬ ਹੋ ਜਾਣਾ।
ਰੂਲ ਨਹੀਂ ਹੋਆ, ਰੂਲ ਨਹੀਂ ਹੋਆ ਇੰਨੀ ਫਿਰ।
ਖਾ ਹੁੰਦੀ ਹੈ। ਉਧਰ ਵਿੱਕੀ ਕਹਿੰਦਾ ਮੈਂ ਤਾਂ ਉੱਥੇ ਪਹੁੰਚਾਈ ਜਾਂਦਾ ਲੇਬਰ,
ਆ ਵਿੱਕੀ ਦੀ ਸ਼ੂਗਰ।
ਕਹਿੰਦਾ ਮੈਂ ਲੈ ਕਹਿੰਦਾ ਮੈਂ ਲੇਬਰ ਨੂੰ ਪਛਾਉਂਦਾ, ਕਹਿੰਦਾ ਮੈਨੂੰ ਸ਼ੂਗਰ ਹੋਈ ਹੋਈ।
ਹਾਂ,
ਕਹਿੰਦਾ
ਸੱਚੀ ਗੱਲ, ਫਿਰ ਦੇਖ ਕੇ ਪਾ ਹੋ ਜਾਂਦਾ ਮੂੰਹ ਵਿੱਚ।
ਕਹਿੰਦਾ ਮੈਂ ਤਾਂ ਰਾਤ ਵੀ ਉੱਥੇ ਫੜਾਇਆ ਇਹ ਡੱਬੇ ਆ, ਹੁਣ ਵੀ ਰੱਖੇ ਅੰਦਰ ਹੀ।
ਹਾਂ। ਹੂੰ ਹਾਂ।
ਉਧਰ ਕਹਿੰਦਾ ਬਾਈ ਨੂੰ ਵੀ ਸ਼ੂਗਰ ਹੈ, ਬਾਈ ਨੇ ਵੀ ਨਹੀਂ ਖਾਣਾ ਇੰਨਾ।
ਨਿਆਣੇ ਨਿਆਣੇ ਤਾਂ ਝੰਬੂ ਗਈ।
ਜਾਣਾ
ਨਹੀਂ, ਉਹ ਸੰਤਰੀ ਸੰਤਰੀ ਵਾਲੀ
ਲਗਾ ਦੀ ਸੀ।
ਕਿੱਧਰ ਚੱਲੇ?
ਹੈਗੀ ਇੱਕ।
ਹਾਂ, ਆ ਜਾ ਜੈਸਮੀਨ ਆ ਗਈ, ਆ ਜਾ ਨੂੰ, ਆ ਜਾ, ਉਹ ਆ ਗਈ,
ਕਿੱਥੇ ਚੱਲੇ? ਆ ਜਸ਼ਮੀਨ ਆ ਗਈ।
ਆ ਜੈਸਮੀਨ ਆ ਗਈ, ਉਰੀ ਆ ਜਾਣਾ।
ਆ ਜਾ
ਉਰੀ ਆ ਜਾ, ਉਰੀ ਆ ਜਾ, ਇੱਥੇ ਇੱਥੇ ਆ, ਧੁੱਪਾਂ ਚ ਨਾ ਇੱਧਰ ਆ ਜਾ।
ਇਹ ਤੋਰੀ ਆ ਜਾ।
ਜੈਸਮੀਨ ਆ ਗਈ।
ਠੀਕ ਆ, ਮੈਂ ਹੱਥ 'ਚ ਮੇਰੇ ਬੋਲ ਹਾਂ ਚੱਲਦੇ
आप नंबर दे देना, आपको ज़रूरत हमें उधर पड़ेगी ना आपकी, फिर तो आपको कॉल कर लेंगे हम। नंबर लिख लो जी ना अपने ਕੋਲ ਤੁਸੀਂ, आपको और काम मिल जाएगा ना इधर।
ਹਾਂਜੀ।
हाँ, ਪਹਿਲਾਂ ਸਾਢੇ ਚਾਰ ਸੌ ਰੁਪਏ ਦਿਹਾੜੀ ਲੈਂਦੀ ਆ।
ਸਾਢੇ ਚਾਰ ਸੌ।
ਹਾਂ, ਇਹ ਕਹਿੰਦਾ ਸਾਡਾ ਪੱਖਾ ਬਹੁਤ ਟਚਕੂ ਟਚਕੂ ਕਰਦਾ ਇਹ।
ਲਾਈਟ ਨਹੀਂ ਅੱਜ, ਲਾਈਟ ਤੰਗ ਕਰਨ ਲੱਗ ਗਈ।
ਇਹ ਖੜ ਜਾ ਹੁਣ ਚਾਰ ਪੰਜ ਦਿਨ, ਤੇਰਾ ਬੰਦ ਕਰ ਦੇਣਾ ਕੰਮ, ਫਿਰ ਫਿਰ ਖੁੱਲ ਜਾਣਾ ਇਹ। ਨੰਬਰ ਦੇ ਦੇਣਾ, ਨੰਬਰ ਲਿਖ ਲਓ ਜੀ ਇਹਨਾਂ ਦਾ। ਫਿਰ ਮੈਂ ਕਰਾਂ ਭਾਈ ਪੈਕਿੰਗ, ਮੇਰਾ ਫੋਰਨ ਟੂਰ ਆ ਰਿਹਾ। ਕੱਪੜੇ ਕੁਪੜੇ ਕੱਢੇ ਹੋਏ ਸਾਰੇ, ਇਹ ਕਰਦੀ ਪੈਕ ਇਹਦੇ ਚ ਫਿਰ ਜੋ ਕਿ ਇਹ ਵਜਨ ਦਸ ਕਿਲੋ weight ਲੈ ਕੇ ਜਾ ਸਕਦਾ। ਆਪਣਾ ਇੱਕ ਆਪਣਾ ਇੱਕ ਫੋਰਨ ਟੂਰ ਆ ਰਿਹਾ, ਪੱਖਾ ਹੀ ਬਹੁਤ ਭਾਜੂ ਭਾਜੂ ਕਰ ਰਿਹਾ। ਉਹਨੂੰ ਮੈਂ ਇਹ ਥੋੜਾ ਟਾਈਮ ਕਰਦਾ, ਇਹਨੇ ਹਟ ਜਾਣਾ ਤੇ ਫਿਰ ਕਰਦੇ ਆ, ਫਿਰ ਦੱਸਦੇ ਆ। ਪਰ ਹੁਣ ਮੈਂ ਪੈਕਿੰਗ ਕਰ ਲਵਾਂ ਸਾਰੀ। ਲਾਸਟ ਵਿੱਚ ਭੂਆ ਸਾਡੇ ਘਰ ਆਈ ਆ। ਉਹ ਸਭ ਤੋਂ ਪਹਿਲਾਂ ਸਾਡੇ ਘਰ ਆਉਣਾ ਚਾਹੀਦਾ। ਹੁਣ ਤਾਂ ਪੁਰਾਣੀ ਹੋ ਗਈ, ਸਾਰਿਆਂ ਨੇ ਵੀਡੀਓ ਬਣਾ ਲਈਆਂ, ਹੁਣ ਲਾਸਟ ਅਸੀਂ ਬਣਾਉਂਗੇ। ਆ ਜਾ, ਡਰ ਗਈ ਭੂਆ।
ਉਹ ਪਿੱਛੇ ਹੀ ਖੜ ਗਏ। ਸਤਿ ਸ਼੍ਰੀ ਅਕਾਲ।
ਆ ਜਾ।
ਹੋਰ ਠੀਕ ਹੈ ਜੀ।
ਕੌਣ ਲੈ ਕੇ ਆਇਆ ਤਾ?
ਮੈਨੂੰ ਤਾਂ ਇਹ ਨਿਆਣੇ ਉੱਧਰ ਛੱਡ ਕੇ ਆਏ।
ਨਹੀਂ ਨਹੀਂ, ਲੈ ਕੇ ਆ ਆਈ ਕਿਹਦੇ ਨਾਲ ਸੀ?
ਜਤਿੰਦਰ ਨਾਲ ਛੱਡ ਕੇ ਮੁੜ ਗਿਆ, ਤੁਹਾਨੂੰ ਕੰਮ ਆ ਤਾਂ।
ਅੱਛਾ, ਜਤਿੰਦਰ। ਅੱਛਾ, ਆ ਜਾ।
ਫਿਰ ਕਹਿੰਦਾ ਮੈਂ ਲੈ ਜੂੰਗਾ ਤੈਨੂੰ ਸ਼ਾਮ ਜੀ ਤਰ੍ਹਾਂ ਇੱਧਰ ਨੂੰ ਗਈਆਂ ਤੇ ਇਹੀ ਲੈ ਗਈਆਂ ਖਿੱਚ ਕੇ ਉੱਧਰ। ਪਹਿਲਾਂ ਮੈਂ ਤਾਂ ਤੇਰੇ ਹੀ ਆਉਣਾ।
ਅੱਛਾ, ਬਹਿ ਜਾ ਭੂਆ, ਇੱਥੇ ਬਹਿ ਜਾ।
ਪਾਣੀ ਲੈ ਕੇ ਆਵਾਂ ਭੂਆ? ਕੁਛ ਨਹੀਂ।
ਜੇ ਭੂਆ ਤੂੰ ਕੱਲ੍ਹ ਆ ਜਾਂਦੀ ਨਾ, ਉਹ ਇੱਥੇ ਹੀ ਤੇ ਹੂੰ
ਉਹੀ ਤਾਂ ਹੈ, ਮੈਂ ਤਾਂ ਹੀ ਕਹਿੰਦੀ।
ਇੱਥੇ ਹੀ ਬੈਠੇ ਤੇ ਉਹ ਕੱਲ੍ਹ ਦੋ ਉਹ ਤਿੰਨ ਚਾਰ ਦਿਨ ਰਾਤਾਂ ਲਾ ਕੇ ਗਏ ਇੱਥੇ।
ਹਾਂ, ਪਤਾ ਨੀ ਨਾ ਲੱਗਿਆ।
ਅੱਜ ਗਿਆ, ਅੱਜ ਜੀ ਨਹੀਂ ਲੱਗ ਰਿਹਾ ਹੈਗਾ।
ਹਾਂ।
ਹੂੰ ਨਹੀਂ, ਤਿੰਨ ਚਾਰ ਦਿਨ ਇੱਥੇ ਸਾਰਾ ਕੰਮ ਕਾਰ ਵੀ ਕਰਾਉਂਦਾ ਰਿਹਾ ਨਾਲ।
ਹਾਂ।
ਤਾਂ ਘਰ ਸਾਰਾ ਇੱਥੇ ਕਦੇ ਕਦੇ ਬਹਿ ਜਾਣਾ, ਕਦੇ ਅਸੀਂ ਗੱਲਾਂ ਮਾਰਨ ਲੱਗ ਜਾਣਾ, ਖੇਤਾਂ ਨੂੰ ਤੁਰ ਕੇ ਜਾਣਾ, ਖੇਤਾਂ ਨੂੰ ਤੁਰ ਕੇ ਆਉਣਾ, ਅਸੀਂ ਕੰਮ ਕਾਰ ਉੱਥੇ ਮੋਟਰ ਵੀਡੀਓ ਬਣਾਉਣੀ।
ਅੱਛਾ।
ਹੂੰ ਉਹ ਵੀ ਕਹਿੰਦਾ ਕਹਿੰਦਾ ਮੇਰਾ ਜੀਅ ਲੱਗ ਗਿਆ ਤਾਂ ਹੁਣ ਕਿਆ ਕਹਿੰਦਾ ਕੰਮ ਕਰ ਫਿਰ ਜਾਣਾ ਪੈਂਦਾ।
ਲੈ, ਹੂੰ।
ਉਹ ਵੀ ਤਾਂ ਲੱਗ ਗਿਆ, ਉੱਧਰ ਮੀਂਹ ਪੈ ਗਿਆ ਬਹੁਤ ਜ਼ਿਆਦਾ।
ਅੱਛਾ।
ਔਰ ਇੱਥੇ ਵਜ੍ਹਾ ਸਾਰਾ ਬਿਲਡਿੰਗ ਮਟੀਰੀਅਲ ਦਾ ਕੰਮ ਹੈ ਨਾ ਸਾਰਾ, ਉੱਥੇ ਵਿਚਾਰੀ ਮੀਂਹ ਪੈ ਜਾਂਦਾ, ਫਿਰ ਜਿੱਥੋਂ ਮਿੱਟੀ ਪੱਟਣੀ ਹੈ ਜਾਂ ਕੱਢਣੀ ਹੈ ਉਹ ਬੰਦ ਹੋ ਜਾਂਦਾ ਉੱਥੇ ਕੰਮ।
ਉਹ ਬੰਦ ਹੋ ਜਾਂਦਾ ਫਿਰ।
ਫਿਰ ਤਾਂ ਰਾਤ ਹੀ ਲਾ ਜਾਣੀ ਜਿੱਦਾਂ ਕੱਲ੍ਹ ਆ ਜਾਂਦੀ ਜੇ।
ਹੂੰ।
ਅੱਜ ਵੀ ਲਾ ਜੀ, ਰਾਤ ਹੀ ਲਾ ਜੀ, ਕੱਲ੍ਹ ਨੂੰ ਚਲੀ ਜਾਈਂ।
ਨਹੀਂ ਨਹੀਂ, ਘਰਾਂ ਔਖੀ ਰੋਟੀ ਦੀ।
ਹੈਂ, ਰੋਟੀ ਕਾ ਹੋਟਲ ਤੇ ਮੰਗਾ ਲਿਓ ਆਪਣੀ, ਅੱਜ ਤਾਂ ਮੈਂ ਇੱਥੇ ਹੀ ਰਹਿਣਾ।
ਨਾ। ਨਾ, ਦਵਾਈ ਦੂਈ ਪਈ, ਮੈਂ ਟੀਕਾ ਲਾਉਣਾ।
ਅੱਛਾ।
ਤਾਂ ਕਰਕੇ ਫਿਰ ਔਖਾ, ਹੁਣ ਇੰਨੀ ਚੀਜ਼ਾਂ ਚੱਕ ਵੀ ਨਹੀਂ ਹੁੰਦੀਆਂ ਹੈਗੀਆਂ।
ਹੂੰ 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 ਇਹ ਤਾਂ ਹੈ।
ਹੂੰ।
ਕਰੋ ਭੂਆ ਦੀ ਭਾਈ ਸੇਵਾ ਫਿਰ। ਆ ਲੈ ਭਾਈ ਭੂਆ।
ਭਾਈ ਰਾਜੀ ਰਹੋ, ਤਰੱਕੀਆਂ ਮਾਣਿਓ।
ਅਸੀਂ ਬਾ ਹੁਣ ਤੇ ਜਾਂ ਹੁਣ ਤੂੰ ਅਗਲੀ ਵਾਰ ਆਉਂਗੀ ਨਾ ਭੂਆ, ਜਦ ਤੱਕ ਪੈ ਜੂ ਆਪਣਾ ਸ਼ਾਇਦ ਘਰ, ਜਦ ਤੱਕ ਫਿਰ ਤੈਨੂੰ ਨਵੇਂ ਘਰ 'ਚ ਬਿਠਾ ਲਾਂਗੇ ਫਿਰ।
ਹੂੰ। ਹਾਂ। ਉਹ ਤਾਂ ਹੀ ਮੈਂ ਕਹਿੰਦੀ ਛੇਤੀ ਛੇਤੀ ਪੈ ਜਾਣ ਹੁਣ ਤਾਂ।
ਹਾਂ ਬਾ ਹੁਣ ਤਿਆਰੀ ਹੋਆ ਸਾਡੀ।
ਹੂੰ।
ਹੂੰ ਮੇਰਾ ਜਿਹੜਾ ਮੇਨ ਟੀਚਰ ਰੱਖਿਆ ਦੋ ਮਹੀਨੇ 'ਚ ਘਰ ਤਿਆਰ ਕਰਨ ਦਾ।
ਤਿੰਨ ਮਹੀਨੇ ਚ ਕਿਹਾ ਕਿ ਤਿੰਨ ਮਹੀਨੇ ਚ ਕਹਿੰਦਾ ਲਪਾਈ ਕਰ ਦੂੰ।
ਤੈਨੂੰ ਉਹ ਮਿਸਤਰੀ ਨੇ ਤਿੰਨ ਮਹੀਨੇ ਕਿਹਾ, ਮੈਂ ਕਿਹਾ ਮੈਂ ਦੋ ਮਹੀਨੇ 'ਚ ਕਰਾ ਕੇ ਦਿਖਾਊਂ।
ਛਿੱਕਿਆ।
ਕਿਹਨੇ ਸਿੱਖਿਆ?
ਇੱਧਰ ਕਿਸੇ ਨੇ ਛਿੱਕਿਆ।
ਉਹ ਦੂਰ ਸਿੱਖਿਆ, ਨੇੜੇ ਤਾਂ ਨਹੀਂ ਸਿੱਖਿਆ, ਉਹ ਦੂਰ ਦੀਆਂ ਗੱਲਾਂ ਉਹਨਾਂ ਦੀਆਂ।
ਹਾਂ।
ਹਾਂ, ਉੱਦਣ ਦਾ ਟਾਈਮ ਨੋਟ ਕਰੋ ਜਿੱਦਣ ਤੇ ਨਿਊ ਪੱਟ ਹੋਣੀ ਹੈ।
ਹਾਂ, ਉਦਣ ਤੇ।
ਐਂ ਤਾਂ ਹੁਣ ਤੁਸੀਂ ਆਹ ਵੀ ਕਹਿਣਾ ਵੀ ਵਿੱਚ ਡਾਉਣੇ ਆ, ਇਹ ਤਾਂ ਵੀਹ ਬਾਈ ਦਿਨ ਬਤਾਏ ਦੇ ਇਹ।
ਮੈਂ ਤਾਂ ਵੀਹ ਬਾਈ ਦਿਨ ਇਹ ਤਾਂ ਲੈਦੇ ਹੋ ਗਏ। ਹਾਂ, ਜਾਣੀ ਮਿਸਤਰੀ।
ਕਈ ਇੱਦਾਂ ਦੇ ਕਈ ਇੱਦਾਂ ਦੇ ਮੈਸੇਜ ਆਏ ਹੋਏ ਤੇ ਵੀ ਬਰਸਾਤਾਂ 'ਚ ਕੰਮ ਸ਼ੁਰੂ ਹੋ, ਜਦ ਨੂੰ ਘਰ ਦਾ ਕੰਮ ਸ਼ੁਰੂ ਹੋਣਾ ਜਦ ਤੱਕ ਆ ਭਾਦੋ ਮਹੀਨਾ ਲੰਘ ਜਾਣਾ।
ਹਾਂ,
ਹਾਂ, ਭਾਦੋ ਲੰਘੇ ਜਾਣੀ।
ਹਾਂ, ਭਾਦੋ ਅੱਸੂ ਆ ਜਾਣਾ,
ਬਸ ਜਦ ਤੱਕ ਫਿਰ ਪੱਕ ਜਾਂਦੇ ਪਾਣੀ।
ਠੰਡ। ਹਾਂ, ਫਿਰ ਤਾਂ ਪਾਣੀ ਪੈ ਜਾਂਦਾ, ਮੌਸਮ ਫਰਕ ਪੈ ਜਾਂਦਾ।
ਮੌਸਮ ਵੀ ਫ਼ਰਕ ਪੈ ਜੂਗਾ ਭੂ ਹੁਣ ਆ ਗਰਮੀ ਜੀ ਜਿਹੜੀ
ਮੌਸਮ ਦਾ।
ਆ ਜਿਹੜਾ ਭਾਦੋ ਮਹੀਨੇ 'ਚ ਕਹਿੰਦੇ ਪਤਾ ਨਹੀਂ ਕਿਹੜਾ ਬੰਦਾ ਸਦਾਈ ਹੋ ਕੇ ਆ ਭਾਦੋ ਕਿਆ ਗ- ਹੁੰਦਾ ਹੀ ਸਾਧ ਬਣ ਗਿਆ ਤਾਂ।
ਬਹੁਤ। ਸਾਧ ਪਤਾ ਨੀ ਕਿਆ ਕਹਿੰਦੇ ਹੁੰਦੇ, ਭੂਆ ਨੂੰ ਪਤਾ ਹੋਣਾ।
ਹਾਂ ਹਾਂ
ਹਾਂ।
ਭਾਦੋ ਦਾ ਸਤਾਇਆ ਸਾਧ ਬਣ ਗਿਆ ਖਨੀ ਕਿਆ।
ਹਾਂ,
ਹਾਂ, ਭਾਦੋ ਦਾ ਸਤਾਇਆ ਸਾਧ ਹੈ ਵੀ ਗੱਲ ਹੈ ਭਾਈ, ਬੜੀ ਭਾਦੋ ਦੀ ਧੁੱਪਾਂ ਅੱਜ ਪਈ ਹੈ ਨਾ, ਉਹ ਪਾਗਲ ਹੋਣ ਵਾਲੀ ਕੰਮ ਦਾ ਅੱਜ ਦਾ।
ਹੋਰ ਕਿਆ।
ਬਹੁਤ।
ਹੂੰ ਬਹੁਤ ਤਿੱਖੀ ਧੁੱਪਾਂ ਜਿਹੜੀ ਹੋਈ ਤੀ।
ਹੂੰ।
ਮੈਂ ਜਾਊਂ ਭੂਆ ਫਿਰ, ਹੈਂ ਦੇਖਾਂ ਜੀ ਉੱਥੇ ਮਾੜਾ ਮੋਟਾ ਡੈਂਟਿੰਗ ਸ਼ੈਂਟਿੰਗ ਕਰਵਾ ਦੇ ਨਿੰਮੇ ਨੇ, ਪਤਾ ਨਹੀਂ ਕਰਾਈ ਪਤਾ ਨਹੀਂ ਨਹੀਂ। ਦੇਖ ਲਓ ਜੀ, ਉਹਨਾਂ ਸਮਿਆਂ ਦੇ ਵਿੱਚ ਆਹ ਲੱਕੜ ਦੇ ਅਸੀਂ ਬਣਾਏ ਤੇ ਐਨ ਪੂਰੇ ਪੂਰਾ ਟੌਰ ਕੱਢੀ ਤੀ। ਇਹ ਇਹ ਰਿਵਾਜ਼ ਤਾਂ ਉਸ ਟਾਈਮ ਜਿਹੜਾ ਉੱਪਰ ਸੀਸਾ ਲਾ ਕੇ ਬਣਾਇਆ, ਜਿੱਦਾਂ ਉਹ ਲਾਈਆਂ ਹੋਈਆਂ ਤੇ ਬਾਰੀਆਂ ਤੇ ਉੱਪਰ ਦਰਵਾਜ਼ੇ ਦਰਵਾਜ਼ੇ ਤੋੜ ਤੇ ਸਾਰੇ ਉਹਨਾਂ ਨੇ। ਹੁਣ ਦੇਖਦੇ ਜਾ ਕੇ ਰੋਟੀਆਂ ਬਣ ਰਹੀਆਂ ਜੀ। ਵਾਹ ਵੀ ਵਾਹ, ਵਾਹ ਜੀ ਵਾਹ।
ਚੁੰਨੀ ਵੀ ਨੀ ਲਈ
ਗੁਰਬਾਣੀ ਚੱਲਦੀ ਆ, ਜਪ ਰਹਿਰਾਸ ਸਾਹਿਬ ਦਾ ਪਾਠ।
ਮੈਂ ਕਹਿੰਦਾ ਇੱਥੇ ਸਾਨੂੰ ਜ਼ਿਆਦਾ ਈਜੀ ਹੈ। ਹੁਣ ਥੋੜ੍ਹਾ ਜਿਹਾ ਮੌਸਮ ਠੰਡਾ ਹੋ ਗਿਆ, ਪਤਾ ਨਹੀਂ ਲੱਗਦਾ ਬੱਦਲ ਜਿਹੇ ਆ ਗਏ ਸੂਰਜ ਦੇ ਮੂਹਰੇ, ਤੇ ਮਿਸਤਰੀ ਸਾਰੇ ਛੁੱਟੀ ਕਰਕੇ ਲੰਘ ਗਏ। ਦੇਖਦੇ ਹੁਣ ਕਿੰਨੇ ਇੱਟਾਂ ਸਾਫ਼ ਹੋਈਆਂ, ਕਿੰਨੇ ਕੁ ਨਹੀਂ। ਵਾਹ ਬਈ ਵਾਹ ਬਈ ਵਾਹ, ਖਿੱਚ ਕੇ ਕੰਮ ਕਾਫੀ। ਪਰ ਆਹ ਨੀਲੀ ਨੀਲੀ ਜਿਹੀ ਸਕਰੀਨ ਹੋ ਗਈ ਤੇ ਕਾਫੀ ਇੱਟਾਂ ਨਿਕਲ ਰਹੀਆਂ, ਐ ਤਾਂ ਬਹੁਤ ਸਾਫ਼ ਆ ਇਹਦੇ ਵਿੱਚ। ਮੈਂ ਕਿਹਾ ਗੱਡੀ ਲੈ ਕੇ ਗਿਆ ਹੋਇਆ ਤਾਂ ਹੈਂ, ਬਾਅਦ 'ਚ ਥਾਰ ਦੀ ਆਈ ਆ। ਅੱਛਾ ਉਹ ਜਾਂਦੀ ਗੱਡੀ, ਕਿਆ ਪਤਾ ਇੱਧਰ ਨੂੰ ਆ ਜਾ ਮੈਂ ਇੱਧਰ ਨੂੰ ਨਾ। ਕਾਫੀ ਖਿੱਚਤਾ ਕੰਮ ਇਹਨਾਂ ਨੇ। ਕੱਲ੍ਹ ਉੱਪਰ ਉੱਪਰ ਤਾਂ ਨਿਬੜ ਜੂਗਾ ਸਾਰਾ। ਹਾਏ ਰੱਬਾ, ਸਾਡਾ ਕਪਬੋਰਡ ਪੱਟ ਕੇ ਬਾਹਰ ਮਾਰਿਆ ਇਹਨਾਂ ਨੇ। ਕਿੰਨੀ ਮਿਹਨਤ ਨਾਲ ਬਣਾਇਆ ਤਾਂ, ਵਿੱਚ ਇਹਨਾਂ ਦੇ ਸਮਾਨ ਰੱਖਿਆ ਹੋਇਆ ਤਾਂ ਉਹ ਵੀ ਪੱਟਤਾ। ਹੁਣ ਕੱਲ੍ਹ ਬਾਥਰੂਮ ਵੀ ਢਾਹ ਹੋ ਜਾਣਾ। ਗੁੱਜਰ ਬਾਈ ਦੀ ਰੋਟੀ ਪਾ ਲਈ, ਵਿੱਚ ਉਹਦਾ ਸਮਾਨ ਪਾ ਲਿਆ, ਸਾਈਡ ਨੂੰ ਦਿਖਦਾ ਹੁਣ। ਕੱਲ੍ਹ ਨਾ ਮੈਂ ਗੁੱਜਰ ਬਾਈ ਨੂੰ ਥੋੜ੍ਹੀ ਜਲਦੀ ਰੋਟੀ ਦੇ ਆਇਆ ਵੀ ਸਾਢੇ ਕੁ ਛੇ ਹੋਣਾ ਟਾਈਮ, ਸਾਢੇ ਕੁ ਛੇ ਸੱਤ ਦਾ ਟਾਈਮ। ਮੈਂ ਦਿੰਦਾ ਹੁੰਦਾ ਉਹਨੂੰ ਰੋਟੀ ਰਾਤ ਨੂੰ ਨੌ ਕੁ ਵੱਜ ਜਾਣ, ਫਿਰ ਉਹ ਨਾ ਖਾ ਪੀ ਕੇ ਪੈ ਜਾਂਦਾ। ਜਿੰਨੀ ਉਹਨੂੰ ਜਲਦੀ ਰੋਟੀ ਦੇ ਦਈਏ ਫਿਰ ਉਹ ਪੀ ਕੇ ਬਾਅਦ 'ਚ ਹੋਰ ਦਾਰੂ ਮੰਗਣ ਲੱਗ ਜਾਂਦਾ। ਆਹ ਭੈੜਾ ਉਹਦੇ 'ਚ। ਹੁਣ ਦੇਖਦਾ ਵੀ ਚੱਕ ਤਾਂ ਲਈ, ਕੋਈ ਨਹੀਂ ਦੇਖੀ ਜਾਊਗੀ। ਆ ਜਿਹੜਾ ਫਿਰ ਰਾਤ ਬਾਅਦ ਵਿੱਚ ਨਾ ਮੁੰਡੇ ਆ ਜਾਂਦੇ, ਜਿੱਦਾਂ ਫਿਰ ਆਪਣਾ ਲੱਖੀ ਆ ਜਾਂਦਾ, ਹੋਰ ਬਾਅਦ 'ਚ ਨਹਾਉਂਦੇ ਜਾ ਰਾਤ ਨੂੰ ਨੌ ਵਜੇ ਦਸ ਵਜੇ ਆ ਕੇ ਕੰਮ ਆਪਣਾ ਸਮਾਪਤ ਕਰਕੇ ਫਿਰ ਉਹਨਾਂ ਨੂੰ ਕਹਿਣ ਲੱਗ ਜਾਂਦਾ ਮੈਨੂੰ ਲਿਆ ਦਿਓ ਯਾਰ ਵਧੀਆ ਕੁ ਲਿਆ ਦਿਓ, ਸੌ ਕੁ ਰੁਪਏ ਦਾ ਹੋਰ ਸੌ ਤੋਂ ਮੇਰਾ ਸਰਿਆ ਨਹੀਂ, ਫਿਰ ਐਂ ਕਰਨ ਲੱਗ ਜਾਂਦਾ। ਆਹ ਭੈੜਾ ਇਹਦੇ 'ਚ। ਮੈਂ ਤਾਂ ਹੀ ਰਾਤ ਨੂੰ ਨੌ ਕੁ ਵਜੇ ਦਿੰਦਾ ਹੁੰਦਾ ਵੀ ਉਹ ਤੋਂ ਬਾਅਦ ਫਿਰ ਇਹਦੀ ਖਤਮ ਨਹੀਂ ਹੁੰਦੀ, ਆਰਾਮ ਨਾਲ ਪੈ ਜਾਂਦਾ ਫਿਰ ਇਹ। ਮੈਂ ਕਿਹਾ ਫੜਾ ਮੈਂ ਦੇਖੀ ਜਾਊਗੀ, ਫੜਾ ਹੀ ਦਿੰਦੇ ਆ। ਗੁੱਜਰ ਬਾਈ ਨਾਰਾਜ਼ ਹੋਇਆ ਪਿਆ। ਹਾਂ ਠੀਕ ਹੈ, ਤੇਰੀ ਬਹੁਤ ਬੰਦਿਆਂ ਨੇ ਤਾਰੀਫ ਕਰੀ ਹੈ, ਕਹਿੰਦਾ ਜਿੱਦਣ ਦਾ ਮੋਟਰ ਪਾਇਆ ਗੁੱਜਰ ਬਾਈ ਨਿਖਰ ਗਿਆ। ਮੈਂ ਕਿਹਾ ਦੁੱਧ ਘੀ ਮੱਖਣ ਸਾਰਾ ਕੁਝ ਮਿਲਦਾ। ਦਿਨ ਪਰ ਦਿਨ ਨਾ ਮੌਸਮ ਦਾ ਫਰਕ ਪੈਂਦਾ ਜਾਂਦਾ। ਹੁਣ ਨਾ ਬਾਹਰ ਠੰਡ ਲੱਗ ਰਹੀ ਹੈ, ਮੌਸਮ ਜਿਹੜਾ ਬਾਹਰ ਦਾ ਨਾ ਠੰਡਾ ਹੋ ਗਿਆ ਹੁਣ ਐਨ। ਤੇ ਹੁਣ ਜਦ ਮੈਂ ਕਮਰੇ 'ਚ ਬੈਠਾ ਤਾਂ ਕਮਰੇ 'ਚ ਗਰਮ ਹੈ ਤੇ ਬਾਹਰ ਠੰਡਾ, ਫਰਕ ਬਹੁਤ ਪੈ ਗਿਆ। ਤੇ ਆਲਮੋਸਟ ਆਪਣੇ ਕੱਪੜੇ ਕੱਲ੍ਹ ਆਪਣੇ ਪੈਕ ਕਰ ਲੈਣੇ। ਕੁਛ ਦੇਖਾਂ ਨਿੰਮ ਵਾਲੀ ਟੇਚੀ 'ਚ, ਆਪਣੀ ਟੇਚੀ 'ਚ weight ਦਸ ਕਿਲੋ ਲੈ ਕੇ ਜਾਣਾ, ਉਹ ਆਪਾਂ ਪੂਰੀ ਉਹਦੇ ਵਿੱਚ ਐਕਸਪਲੇਨ ਕਰਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਜਿਹੜੀ ਆਉਣਗੇ ਇਨਫੋਰਮੇਸ਼ਨ ਵੀਡੀਓ ਬਣਾਵਾਂਗੇ ਸਸਤੇ ਵਿੱਚ ਤੁਸੀਂ Foreign Tour ਕਿਸ ਤਰ੍ਹਾਂ ਕਰ ਸਕਦੇ ਆ। ਤੇ ਹੁਣ ਆਪਾਂ ਲੱਗੇ ਆਪਣੇ ਕੰਮਾਂ ਕਾਰਾਂ ਪਰ। ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ, ਧੰਨਵਾਦ।